अभी हमारे पास हमारी ड्रिल के अंदर गवर्नमेंट बॉडीज आई हुई है जिसमें फायर डिपार्टमेंट है पुलिस है स्टार्टिंग तो में हम एक्सिक्यूशन का डेमोस्ट्रेशन देंगे पीछे की तरफ आपने थोड़ा सा

ਨੇ ਕੀ ਬਣਾ ਪਰ ਅਸੀਂ ਮਾਰ ਕੇ ਸ਼ੁਰੂ ਕਰ ਰਹੇ ਹਾਂ ਅਸੀਂ ਜੋ ਆਰ ਦਾ ਬੇਸ ਹੈ ਉਸੇ ਤੇ ਯੂਜ਼ ਕਰ ਰਹੇ ਹਾਂ ਅੱਜ ਪੰਜਾਬ ਸਰਕਾਰ ਵੱਲੋਂ ਦਿੱਤੇ ਹੋਏ ਆਦੇਸ਼ਾਂ ਦੇ ਅਨੁਸਾਰ ਬਰਨਾਲਾ ਦੇ ਡਿਸਟ੍ਰਿਕਟ ਦੇ ਤਪਾ ਵਿਖੇ ਅਸੀਂ ਮੌਕ ਡ੍ਰਿਲ ਕਰ ਰਹੇ ਹਾਂ ਜਿਦੇ ਵਿੱਚ ਆਪਾਂ ਦੋ ਸਟੇਸ਼ਨ ਚੂਜ਼ ਕੀਤੇ ਹੈ ਇੱਕ ਟ੍ਰਾਈਡੈਂਟ ਇੱਕ ਆਈਓਐਲ ਪਹਿਲਾਂ ਆਪਾਂ ਮੌਕ ਡ੍ਰਿਲ ਟ੍ਰਾਈਡੈਂਟ ਵਿੱਚ ਕੀਤਾ ਸੀਗਾ ਜਿਦੇ ਤਹਿਤ ਅਸੀਂ ਇੱਕ ਸਿਚੁਏਸ਼ਨ ਕ੍ਰੀਏਟ ਕੀਤੀ ਕਿ ਇੱਕ ਏਰੀਆ ਵਿੱਚ ਅਸੀਂ 7-800 ਬੰਦੇ ਨੂੰ ਇਕੁਇਟ ਕੀਤਾ ਦੰਦੇ ਅਸੈਂਬਲਡ ਐਟ ਐਨ ਓਪਨ ਏਰੀਆ ਉਸ ਤੋਂ ਬਾਅਦ ਇੱਕ ਫਾਇਰ ਸਿਮੂਲੇਟ ਕੀਤਾ ਉਸ ਤੇ ਫਾਇਰ ਸਿਮ ਤੋਂ ਬਾਅਦ ਆਪਾਂ ਉਹਨਾਂ ਨੂੰ ਫਾਇਰ ਬ੍ਰਿਗੇਡ ਐਂਡ ਹਾਈਡਰੈਂਟ ਨਾਲ ਉਹਨਾਂ ਨੂੰ ਫਾਇਰ ਐਕਸਟਿੰਗੂਿਸ਼ ਕਰਨੇ ਸਿਖਾਈ ਸੋ ਇਸ ਦੇ ਤਹਿਤ ਵੀ ਹੈਵ ਆ ਰਿਸਪੌਂਸ ਟਾਈਮ ਆਫ ਆਰ ਪੁਲਿਸ ਐਡਮਿਨਿਸਟ੍ਰੇਸ਼ਨ ਵਿਚ ਰੀਚਡ ਵਿਦੀਨ ਆ ਪੀਰੀਅਡ ਆਫ 6 ਮਿੰਟਸ ਐਂਡ ਦੈਨ ਦ ਐਂਬੂਲੈਂਸ ਜਿਹੜੀ ਵੀ ਲੋਕ ਕੋ ਇੰਜਰਡ ਹੋਏ ਉਹਨਾਂ ਦੀ ਡ੍ਰਿਲ ਕੀਤੀ ਕਿ ਉਹਨਾਂ ਨੂੰ ਮਾਈਨਰ ਮੇਜਰ ਇੰਜਰੀਜ਼ ਅਕੋਰਡਿੰਗ ਡਿਸਪੈਂਸਰੀ ਐਂਡ ਸਿਵਲ ਹਸਪੀਟਲ ਦੇ ਵਿੱਚ ਆਪਾਂ ਉਹਨਾਂ ਨੂੰ ਲਿਜਾਇਆ ਗਿਆ ਸੋ ਦਿਸ 올 ਡ੍ਰਿਲ ਪਾਰਟਿਸਪੇਸ਼ਨ ਵਾਸ ਲਾਈਕ ਅ ਮੌਕ ਡ ਇਹਨਾਂ ਨੂੰ ਰੈਗੂਲਰ ਇਹ ਮੰਥਲੀ ਬੇਸਿਸ ਤੇ ਵੀ ਕਰਦੇ ਨੇ ਥਿਸ ਟਾਈਮ ਸਿਵਲ ਐਡਮਿਨਿਸਟ੍ਰੇਸ਼ਨ ਹੈਸ ਟੇਕਨ ਨਾ ਪਾਰਟਿਸਿਪੇਸ਼ਨ ਇਨ ਇਟ ਅਲੋਂਗ ਵਿਦ ਦਾ ਸਿਵਲ ਡਿਫੈਂਸ ਸੋ ਥੈਟ ਵੀ ਕੈਨ ਸੀ ਦਾ ਪ੍ਰੇਪੇਅਰਡਨੈਸ ਆਫ ਦਾ ਐਡਮਿਨਿਸਟ੍ਰੇਸ਼ਨ ਆਲਸੋ ਐਂਡ ਥਿਸ ਇਜ਼ ਨਥਿੰਗ ਟੂ ਬੀ ਪੈਨਿਕ ਇਨ ਥਿਸ ਕੇਸ ਐਂਡ ਰਾਦਰ ਥਿਸ ਮੌਗਰਲ ਸ਼ੁੱਡ ਹੈਵ ਹੈਪਨ ਰੈਗੂਲਰਲੀ ਸੈਕਿੰਡ ਆਈਓਐਲ ਦੇ ਵਿੱਚ ਸਾਡੀ ਇੱਕ ਮੌਗਰਲ ਹੈਗੀ ਹੈ ਜਿਹਦੇ ਵਿੱਚ ਅਸੀਂ ਇੱਕ ਡਰਿਲ ਕਰਨ ਜਾ ਰਹੇ ਹਾਂ ਕਿ ਜੇਕਰ ਇੰਡਸਟਰੀਅਲ ਯੂਨਿਟ ਦੇ ਵਿੱਚ ਕੋਈ ਗੈਸ ਲੀਕੇਜ ਹੁੰਦੀ ਹੈ ਕੋਈ ਇਫੈਕਟ ਹੁੰਦਾ ਹੈ ਕਿਸੇ ਨੂੰ ਕੈਜੁਅਲਿਟੀ ਹੁੰਦੀ ਹੈਗੀ अदा टैकल करना सो इन दैट केस ऑल्सो वी हैव एन एंबुलेंस एंड द रेस्क्यू टीम विच विल इवेकुएट द पर्सन एंड टेक दैम टू द हॉस्पिटलाइजेशन सो फस्ट ਦਾ ਅਪੀਲ ਟੂ ਦਾ ਹੋਲ ਦਾ ਪਬਲਿਕ ਇਸ ਕਿ ਇਹ ਸਾਰੀ ਡਰਿਲ ਸਾਨੂੰ ਪੰਜਾਬ ਸਰਕਾਰ ਵੱਲੋਂ ਹਦਾਇਤ ਹੋਈ ਹੈ ਉਸ ਦੇ ਤਹਿਤ ਕਰ ਰਹੇ ਹਾਂ ਰਾਦਰ ਇਹ ਸਾਡੀ ਸਭ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਇਹਨੂੰ ਰੈਗੂਲਰਲੀ ਕਰਦੇ ਰਹੀਏ ਕਿਉਂਕਿ ਕੋਈ ਵੀ ਅਨਟੂਵਰਡ ਇਨਸੀਡੈਂਟ ਅਗਰ ਹੁੰਦਾ ਕਿਤੇ ਵੀ ਤਾਂ ਐਡਮਿਨਿਸਟ੍ਰੇਸ਼ਨ ਸ਼ੁੱਡ ਬੀ ਫੁੱਲੀ ਪ੍ਰਿਪੇਅਰਡ ਫਾਰ एवरीथिंग ਸੋ देयर ਸ਼ੁੱਡ ਨਥਿੰਗ ਇਸ ਟੂ ਬੀ ਪੈਨਿਕ ਐਂਡ ਵਨ ਮੋਰ ਥਿੰਗ ਜਿਹੜਾ ਕਿ ਬਲੈਕਆਊਟ ਐਂਡ ਸਾਇਰਨ ਹੈ ਉਹਦਾ ਟਾਈਮ ਆਪਣੇ ਬਰਨਾਲਾ ਸਿਟੀ ਦੇ ਵਿੱਚ 8 ਤੋਂ 8 ਤੋਂ 10 ਹੈ ਸੋ ਸਾਰੇ ਜਿਹੜੇ ਵੀ ਲੋਕ ਨੇ ਉੱਥੋਂ ਦੇ ਆਪਣੀ ਸੈਲਫ ਅਨੂ ਅਵੇਅਰਨੈਸ ਲੈਂਦੇ ਹੋਏ ਉਹਨੂੰ ਬੰਦ ਕਰਨ ਅਤੇ 8:00 ਤੇ ਦੁਬਾਰਾ ਆਪਣੀ ਰੁਟੀਨ ਐਕਟੀਵਿਟੀ ਸਟਾਰਟ ਕਰ ਸਕਦੇ ਨੇ ਥੈਂਕ ਯੂ